ਬੜੀ ਰਣਨੀਤੀ ਦੇ ਨਾਲ ਇਸ ਕਸੂਰ ਤੇ ਹਮਲਾ ਕਰਨਾ ਹੋਏਗਾ। ਚੌਵੀ ਹਜ਼ਾਰ ਖਾਲਸੇ ਨੇ ਇੱਕ ਮੁੱਠ ਹੋ ਕੇ ਆਖਿਆ, ਜਥੇਦਾਰ ਜੀ, ਜਿਵੇਂ ਤੁਹਾਡਾ ਹੁਕਮ ਹੋਏਗਾ, ਅਸੀਂ ਤੁਹਾਡੀ ਦੱਸੀ ਹੋਈ ਰਣਨੀਤੀ ਮੁਤਾਬਕ ਹੀ ਹਮਲਾ ਕਰਾਂਗੇ। ਉਦੋਂ ਸੀ ਖਾਲਸੇ ਵਿੱਚ ਏਕਤਾ, ਉਦੋਂ ਸੀ ਖਾਲਸੇ ਵਿੱਚ ਇਤਫਾਕ, ਤਾਂ ਹੀ ਖਾਲਸਾ ਵੱਡੀਆਂ ਵੱਡੀਆਂ ਮੁਹਿੰਮਾਂ ਨੂੰ ਫਤਿਹ ਕਰ ਲੈਂਦਾ ਸੀ। ਹੁਣ ਤੇ ਸਾਡੇ ਖਾਲਸੇ ਵਿੱਚ ਇੰਨੇ ਪਾੜੇ ਪਾ ਦਿੱਤੇ, ਵੱਖਰੇ ਕਰ ਦਿੱਤੇ ਗਏ, ਕੋਈ ਧੜਾ ਕਿਸੇ ਪਾਸੇ ਨੂੰ ਤੁਰਿਆ ਜਾਂਦਾ, ਕੋਈ ਧੜਾ ਕਿਸੇ ਪਾਸੇ ਨੂੰ ਤੁਰਿਆ ਜਾਂਦਾ। ਕਈ ਧੜੇ ਬਣਾ ਦਿੱਤੇ ਇਹਨਾਂ ਏਜੰਸੀਆਂ ਤੇ ਸਰਕਾਰਾਂ ਨੇ ਰਲ ਕੇ ਇਸ ਗੁਰੂ ਕੇ ਖਾਲਸੇ। ਉਦੋਂ ਖਾਲਸੇ ਵਿੱਚ ਏਕਤਾ ਸੀ, ਇਤਫਾਕ ਸੀ, ਇਕੱਠ ਸੀ। ਚੌਵੀ ਹਜ਼ਾਰ ਖਾਲਸੇ ਜਦੋਂ ਆਖਿਆ, ਜਥੇਦਾਰ ਜੀ, ਜਿਹੜਾ ਤੁਹਾਡਾ ਹੁਕਮ ਹੋਏਗਾ, ਅਸੀਂ ਮੰਨਣ ਲਈ ਤਿਆਰ ਬਰ ਤਿਆਰ ਬੈਠੇ। ਹਰੀ ਸਿੰਘ ਭੰਗੀ ਨੇ ਆਖਿਆ, ਖਾਲਸਾ ਜੀ, ਬਾਰਾਂ ਦਰਵਾਜ਼ਿਆਂ ਤੋਂ ਖਾਲਸਾ ਦਾਖਲ ਹੋਏਗਾ ਕਸੂਰ ਵਿੱਚ। ਜਿਹੜੇ ਪਹਿਰੇਦਾਰ ਲੱਗੇ ਨੇ ਦਰਵਾਜ਼ਿਆਂ ਤੋਂ, ਸਾਰੇ ਝਟਕ ਦਿੱਤੇ ਜਾਣਗੇ। ਉਹਨਾਂ ਦਰਵਾਜ਼ਿਆਂ ਤੇ ਕੰਟਰੋਲ ਗੁਰੂ ਕਾ ਖਾਲਸਾ ਆਪ ਕਰ ਲੇਗਾ। ਜਦੋਂ ਚੌਵੀ ਹਜ਼ਾਰ ਖਾਲਸਾ ਕਸੂਰ ਵਿੱਚ ਹਾਜ਼ਰ ਹੋ ਜਾਵੇ, ਫਿਰ ਦਰਵਾਜ਼ੇ ਬੰਦ ਕਰ ਦਿੱਤੇ ਜਾਣ, ਨਾ ਤੇ ਖਾਲਸੇ ਦੇ ਕਾਬੂ ਆਇਆ ਕੋਈ ਬਾਹਰ ਨੂੰ ਦੌੜ ਸਕੇ ਤੇ ਨਾ ਕਸੂਰ ਨੂੰ ਬਾਹਰੋਂ ਕੋਈ ਮਦਦ ਆ ਸਕੇ। ਇਸੇ ਤਰ੍ਹਾਂ ਕੀਤਾ। ਜਦੋਂ ਚੌਵੀ ਹਜ਼ਾਰ ਖਾਲਸਾ ਅੰਦਰ ਵੜ ਗਿਆ ਕਸੂਰ ਦੇ, ਪਹਿਰੇਦਾਰ ਵੱਢ ਦਿੱਤੇ ਗਏ, ਕੰਟਰੋਲ ਗੁਰੂ ਕੇ ਖਾਲਸੇ ਨੇ ਕਰ ਲਿਆ, ਦਰਵਾਜ਼ੇ ਕਰ ਦਿੱਤੇ ਬੰਦ। ਫਿਰ ਹਰੀ ਸਿੰਘ ਭੰਗੀ ਨੇ ਆਖਿਆ, ਪੰਡਤਾ, ਦੱਸ ਹੁਣ ਉਸਮਾਨ ਖਾਨ ਦਾ ਘਰ ਕਿਹੜੇ ਮਹੱਲੇ ਵਿੱਚ ਹੈ, ਕਿਹੜੀ ਗਲੀ ਵਿੱਚ ਹੈ? ਪੰਡਤ ਦੀ ਦੱਸੀ ਹੋਈ ਨਿਸ਼ਾਨਦੇਹੀ ਤੇ ਹਰੀ ਸਿੰਘ ਭੰਗੀ ਨੇ ਆਪਣਾ ਘੋੜਾ ਅੱਗੇ ਲਾਇਆ, ਪੰਜ ਹਜ਼ਾਰ ਖਾਲਸੇ ਨੂੰ ਨਾਲ ਲੈ ਕੇ ਚਲੇ ਗਿਆ ਉਸ ਉਸਮਾਨ ਖਾਨ ਦੇ ਮਹਿਲਾਂ ਮੂਹਰੇ, ਜੇਠ ਦੇ ਮਹੀਨੇ ਵਿੱਚ ਦਿਨੇ ਬਾਰਾਂ ਵਜੇ ਦੇ ਕਰੀਬ। ਜਦੋਂ ਕਸੂਰ ਦੇ ਬਾਜ਼ਾਰਾਂ ਵਿੱਚ ਘੋੜਿਆਂ ਦੇ ਪੌੜਾਂ ਦਾ ਖੜਾਕ ਹੋਇਆ, ਉਸਮਾਨ ਖਾਨ ਦੀ ਬੇਗਮ ਨੇ ਆਖਿਆ, ਖਾਨ ਜੀ, ਗੁਰੂ ਕਾ ਖਾਲਸਾ ਆਣ ਪਹੁੰਚਾ ਜਾਪਦਾ। ਉਹਨੇ ਆਖਿਆ, ਤੈਨੂੰ ਕੀ ਭਾਸਤਾ? ਉਹ ਕਹਿੰਦੀ, ਦਿਨੇ ਦੁਪਹਿਰ ਜੇਠ ਦੇ ਮਹੀਨੇ ਵਿੱਚ ਘੋੜਿਆਂ ਦੇ ਪੌੜਾਂ ਦਾ ਖੜਾਕ ਕਸੂਰ ਦੇ ਬਾਜ਼ਾਰਾਂ ਵਿੱਚ ਹੋ ਰਿਹਾ, ਹੋਰ ਕੌਣ ਹੋ ਸਕਦਾ ਹੈ? ਆ ਜਿਹੜੇ ਕਈ ਵਾਰੀ ਕਹਿੰਦੇ ਨਾ ਖਾਲਸੇ ਦੇ ਬਾਰਾਂ ਵੱਜ ਗਏ, ਉਹਨਾਂ ਨੂੰ ਗੁੱਟ ਤੋਂ ਫੜ ਕੇ ਲਾਗੇ ਬਹਾ ਲਿਆ ਕਰੋ ਕਿ ਜਦੋਂ ਤੁਹਾਡੀ ਪੰਡਤਾਣੀ ਕਸੂਰ ਦੇ ਉਸਮਾਨ ਖਾਨ ਨੇ ਚੱਕ ਲਈ ਸੀ ਨਾ, ਉਹ ਪੰਡਤ ਤਰਲੇ ਕਰਦਾ ਸੀ ਅਕਾਲ ਤਖਤ ਸਾਹਿਬ ਜਾ ਕੇ। ਤੇ ਸੰਨ ਸਤਾਰਾਂ ਸੌ ਤਰੇਹਠ ਨੂੰ ਜੇਠ ਦੇ ਮਹੀਨੇ ਵਿੱਚ ਗੁਰੂ ਕਾ ਖਾਲਸਾ ਚੌਵੀ ਹਜ਼ਾਰ ਆਇਆ ਸੀ ਕਸੂਰ ਦੇ ਵਿੱਚ ਤੇ ਦਿਨੇ ਦੁਪਹਿਰੇ ਬਾਰਾਂ ਵਜੇ ਗੁਰੂ ਕੇ ਖਾਲਸੇ ਨੇ ਆਣ ਕੇ ਕਸੂਰ ਤੇ ਹਮਲਾ ਕੀਤਾ ਸੀ। ਇਹਨੂੰ ਕਹਿੰਦੇ ਆ ਖਾਲਸੇ ਦੇ ਬਾਰਾਂ ਵਜੇ। ਖਾਲਸਾ ਕਿਸੇ ਸੁੱਤੇ ਪਏ ਤੇ ਹਮਲਾ ਨਹੀਂ ਕਰਦਾ, ਖਾਲਸਾ ਕਿਸੇ ਅਣਜਾਣ ਤੇ ਹਮਲਾ ਨਹੀਂ ਕਰਦਾ, ਉਹਨੂੰ ਜਗਾ ਕੇ, ਆਵਾਜ਼ ਮਾਰ ਕੇ ਫੇਰ ਗੁਰੂ ਦਾ ਖਾਲਸਾ ਹਮਲਾ ਕਰਦਾ ਹੈ। ਜਦੋਂ ਉਸਮਾਨ ਖਾਨ ਦੀ ਬੇਗਮ ਨੇ ਆਖਿਆ